ਕੁਵੇਰੀ ਸੀਗੀਆਂ ਅਤੇ ਕੁਝ ਦੱਸਣਾ ਵੀ ਸੀ ਤੁਹਾਨੂੰ ਅੱਜ ਬਹੁਤ ਜ਼ਿਆਦਾ ਜ਼ਰੂਰੀ। ਕੁਵੇਰੀ ਇਹ ਆ ਵੀਰਿਓ, ਜਿੱਦਾਂ ਹੁਣ ਤੁਸੀਂ ਕਮੈਂਟਾਂ 'ਚ ਪੁੱਛਦੇ ਆ ਨਾ ਨਿੱਕੀ ਨਿੱਕੀ ਗੱਲ ਇੱਕੋ ਘੁਮਾ ਘੁਮਾ ਕੇ। ਹੁਣ ਠੀਕ ਆ, ਜਿੰਨੀ ਮੇਰੇ ਤੋਂ ਨੌਲੇਜ ਆ ਮੈਂ ਦੱਸ ਸਕਦਾ ਵਾਂ, ਪਰ ਜੇ ਤੁਸੀਂ ਹੁਣ ਕਈਆਂ ਨੂੰ ਹੁੰਦੀ ਆਦਤ ਆ ਨਾ ਨੌਲੇਜ ਚੈੱਕ ਕਰਨ ਦੀ, ਵੀਰੇ ਜੇ ਤੁਹਾਨੂੰ ਇੰਨਾ ਹੀ ਡਾਊਟ ਆ ਤਾਂ ਜਿਹਦੇ ਕੋਲ ਵੀਜ਼ਾ ਲਵਾ ਰਹੇ ਉਹਨਾਂ ਨਾਲ ਗੱਲ ਕਰ ਲਓ। ਦੂਸਰਾ ਇਹ ਕਿ ਜੇ ਲੰਬੀਆਂ ਕੁਏਰੀਜ਼ ਆ, ਜਿੱਦਾਂ ਹੁਣ ਮੈਂ ਇੱਕ ਹਨੀ ਵੀਰਾ ਵਾ, ਉਹ ਵੀ ਕਰ ਰਿਹਾ, ਅਤੇ ਇੰਸਟਾਗ੍ਰਾਮ 'ਤੇ ਜਿਹੜੀ ਆਪਾਂ ਅਪਲਾਈ ਕਰਤੀ ਉਹ ਉਹੀ ਹੋਣੀ ਆ, ਅਤੇ ਉੱਥੇ ਪੁੱਛ ਲਿਆ ਕਰੋ। ਇਹ ਨਹੀਂ ਕਿ ਮੈਂ ਇੰਸਟਾਗ੍ਰਾਮ 'ਤੇ ਕੁਛ ਹੋਰ ਕਹੂੰਗਾ ਅਤੇ ਇੱਥੇ ਹੋਰ। ਨਾਲੇ ਮੇਰੇ ਤੋਂ ਕਮੈਂਟਾਂ 'ਚ ਇੰਨਾ ਸਮਾਂ ਨਹੀਂ ਹੁੰਦਾ ਕਿ, ਕਿਉਂਕਿ ਲਿਖਣ 'ਚ ਟਾਈਮ ਲੱਗਦਾ ਨਾ। ਹੁਣ ਮੈਂ ਬ੍ਰੇਕ ਵੀ ਆਪਣੀ ਬ੍ਰੇਕ 'ਚ ਕਰ ਰਿਹਾ ਕੰਮ, ਅਤੇ ਪਰ ਬਹੁਤਿਆਂ ਨੂੰ ਪੁੱਛਣ ਵਾਲਿਆਂ ਨੂੰ ਇਹ ਲੱਗਦਾ ਕਿ ਚਲੋ ਮਜ਼ੇ ਲੈਂਦੇ ਆ, ਸੋ ਤਾਂ ਔਖਾ ਹੋ ਜਾਂਦਾ, ਇੱਦਾਂ ਨਾ ਕਰਿਆ ਕਰੋ। ਸੋ ਦੂਸਰਾ ਇਹ ਕਿ ਮੇਰੇ ਕਈ ਵੀਰ ਭਰਾ ਪੁੱਛਦੇ ਵੀ ਕਿੱਥੇ ਆ ਤੂੰ, ਸੋ ਉਹਦਾ ਵੀ ਅੱਜ ਆਪਾਂ ਵੀਡੀਓ ਪਾ ਰਹੇ ਹਾਂ। ਸਤਿ ਸ਼੍ਰੀ ਅਕਾਲ ਅਰਸ਼ਪ੍ਰੀਤ ਵੀਰੇ, ਅਤੇ ਹੋਰ ਹਾਲ ਚਾਲ ਕਿਵੇਂ ਆ, ਕਿਵੇਂ ਚੜ੍ਹਦੀ ਕਲਾ 'ਚੋਂ? ਸੋ ਅੱਜ ਆਪਾਂ ਦੱਸ ਦੇਣਾ ਤੁਹਾਨੂੰ ਕਿੱਥੇ ਆ, ਅਤੇ ਮੈਂ ਅੱਜ ਫਿਰ ਆਪਾਂ ਉਹਦਾ ਭੇਤ ਖੋਲ੍ਹਾਂਗੇ, ਅਤੇ ਨਾਲ ਦੀ ਨਾਲ ਆਪਾਂ ਜਿੱਥੇ ਜਿੱਥੇ ਗਏ ਆ ਉਹਦੀਆਂ ਵੀਡੀਓ ਹੁਣ ਮੈਂ ਪਾਵਾਂਗਾ, ਕਿਉਂਕਿ ਕੁਛ ਫੋਟੋਆਂ ਦੇ ਰੂਪ 'ਚ ਅੱਜ ਅਤੇ ਕੁਛ ਉਹਦਾ ਵੀਡੀਓ ਕਲਿੱਪਸ ਪਏ ਆ। ਬਾਕੀ ਇੱਦਾਂ ਅਤੇ ਕੁਏਰੀ ਪਲੀਜ਼ ਹੈ ਨਾ ਤੁਸੀਂ ਇੰਸਟਾਗ੍ਰਾਮ 'ਤੇ ਕਰ ਲਿਆ ਕਰੋ, ਅਤੇ ਇੱਦਾਂ ਔਖਾ ਹੋ ਜਾਂਦਾ ਵਾ। ਨਾਲ ਹੁਣ ਆਹ ਬ੍ਰੇਕ 'ਤੇ ਬੈਠੇ ਸੀ ਆ, ਨਾਲ ਨਾਲ ਹੁਣ ਚਿੜੀਆਂ ਵੀ ਆਈਆਂ ਵਾ, ਦਿਖਾਉਂਦਾ ਮੈਂ ਤੁਹਾਨੂੰ। ਇਹ ਵੀ ਗਿੱਝੀਆਂ ਵਾ, ਜੇ ਕੁਛ ਖਾਵਾਂ ਪੀਵਾਂ ਆ ਜਾਂਦੀਆਂ ਕੋਲ। ਆਪਣੇ ਦੇਖ ਲਓ ਉੱਥੇ ਚਿੜੀਆਂ ਬਚੀਆਂ ਨਹੀਂ ਅਤੇ ਇੱਥੇ ਚਿੜੀ ਆਪਣੇ ਤਾਂ ਹੁਣ ਸਪਰੇਆਂ ਦਵਾਈਆਂ ਨਾਲ ਹੀ ਮਰ ਗਈਆਂ ਵਿਚਾਰੀਆਂ, ਕੁਛ ਸਰਕਾਰ ਦੀਆਂ ਨੀਤੀਆਂ ਨਾਲ ਹਾਲ। ਖੈਰ, ਹੋਰ ਅਰਸ਼ਪ੍ਰੀਤ ਵੀਰੇ ਕਿਵੇਂ ਆ ਤੁਸੀਂ, ਠੀਕ ਠਾਕ ਹੋ? ਅਤੇ ਆਪਣੀਆਂ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਵਾ, ਅਤੇ ਹੁੰਦਾ ਕਿ ਕਿਉਂਕਿ ਬਹੁਤ ਸਾਰੀਆਂ ਕੰਟਰੀਆਂ 'ਤੇ ਦੱਸਣਾ ਪੋਸੀਬਲ ਨਹੀਂ, ਤਾਂ ਮੈਂ ਮੇਨ ਮੇਨ ਟੋਪਿਕ ਚੁੱਕਦਾ ਹੈ ਨਾ। ਅਤੇ ਹੁਣ ਪਰ ਮੈਂ ਹੁਣ ਸਪੇਨ 'ਤੇ ਦੱਸਣਾ ਚਾਹਾਂ, ਸਪੇਨ 'ਤੇ ਬਹੁਤ ਕੁਛ ਆ। ਸੋ ਦੱਸਣਾ ਮਤਲਬ ਇਹ ਨਹੀਂ ਕਿ ਜੋ ਬਹੁਤਿਆਂ ਦਾ ਇਹ ਹੁੰਦਾ ਕਿ ਜੋ ਦਿਲ ਆਇਆ ਬੋਲੀ ਜਾਓ। ਸੋ ਆਪਾਂ ਇਨਫੋਰਮੇਸ਼ਨ ਫਾਈਂਡ ਕਰਕੇ ਫੇਰ ਪਾਈ ਦੀ ਹੈ। ਇੱਕ ਵੀਰ ਨੇ ਇੰਸਟਾਗ੍ਰਾਮ ਪਤਾ ਨਹੀਂ ਫੇਸਬੁੱਕ 'ਤੇ ਵੀ ਕਿਸੇ ਵੀਰ ਨੇ ਪਾਇਆ, ਭਾਜੀ ਵੀਹ ਸੌ ਇੱਕੀ ਦੇ ਜਿਹੜੇ ਪੇਪਰ ਆ ਨਾ ਸਪੇਨ ਦੇ, ਤੁਸੀਂ ਵੀ ਸੁਣ ਲਓ ਵੀ ਉਹ ਪੱਕੇ ਹੋ ਰਹੇ। ਵੀਰੇ ਮੈਂ ਉਹ ਨਹੀਂ ਕਿਹਾ ਕਿ ਜਿਹੜੇ ਕੱਚੇ ਹੋ ਰਹੇ ਆ ਵੀ ਆ ਕੇ ਕੱਚੇ ਹੋ ਜਾਓ ਅਤੇ ਤੁਸੀਂ ਪੱਕੇ ਹੋ ਜਾਓਗੇ। ਮੈਂ ਦੱਸਿਆ ਕਿ ਜਿਹੜੀ ਨਿਊਜ਼ ਆ ਹੈ ਨਾ, ਨਿਊ ਜਿਹੜੀ ਨਿਊਜ਼ ਪੇਪਰ 'ਚ ਲੇਟੈਸਟ ਨਿਊਜ਼ ਆਈ ਕਿ ਜਿਹੜੇ ਪਹਿਲੇ ਕੱਚੇ ਉਹ ਹੋ ਰਹੇ। ਸੋ ਬਾਕੀ ਤੁਹਾਡਾ ਦੱਸਣ ਲਈ ਵੀ ਧੰਨਵਾਦ ਆ ਉਸ ਚੀਜ਼ ਲਈ। ਅਤੇ ਬਾਕੀ ਜਿਹੜਾ ਪ੍ਰੋਸੈਸ ਵਾ ਕਿੱਦਾਂ ਪੱਕੇ ਹੋਣਾ ਤੁਸੀਂ, ਉਹ ਮੈਂ ਦੱਸ ਦਿੱਤਾ। ਅੱਛਾ, ਵੀਰੇ, ਵੀਹ ਦਿਨ ਪੁਰਾਣੀ ਪੀਸੀਸੀ ਮੰਗਦੀ ਆ। ਵੀਰੇ, ਪੀਸੀਸੀ ਤਾਂ ਉਦੋਂ ਹੀ ਹੋਣੀ ਆ। ਹਾਂਜੀ ਮੁਹੰਮਦ ਵੀਰੇ, should be free Palestine. Yeah, I'm agree with you. Israel done a really bad thing over there to capture Palestine land and all the shit. ਵੀਰੇ, ਮੇਰਾ ਕੋਈ ਬੰਦਾ ਨਹੀਂ ਹੈਗਾ। ਪੀਸੀਸੀ ਤਾਂ ਉਦੋਂ ਹੀ ਹੋਣੀ ਆ, ਜਿੱਦਾਂ ਤੁਸੀਂ ਹੁਣ ਖੜੇ ਪੈਰ ਨਹੀਂ ਹੁੰਦੀ ਹੁੰਦੀ ਪੀਸੀਸੀ। ਪੀਸੀਸੀ ਜੋਬ ਸੀਕਰ ਵੀ ਜਦੋਂ ਪਹਿਲਾਂ ਹੁੰਦੀ ਹੈ ਤੇ ਡੈਫੀਨੇਟਲੀ ਉਹ ਪੁਰਾਣੀ ਹੀ ਹੋਏਗੀ। ਤੇ ਪਰ ਜੇ ਤੁਹਾਡੀ ਉਸ ਤੋਂ ਵੀ ਜ਼ਿਆਦਾ ਪੁਰਾਣੀ ਆ, ਮੇਰੇ ਖਿਆਲ ਛੇ ਮਹੀਨੇ ਤੋਂ ਜ਼ਿਆਦਾ ਟੱਪ ਗਈ ਆ, ਤੇ ਫਿਰ ਤੁਹਾਨੂੰ ਦੁਬਾਰਾ ਕਰਾਉਣੀ ਪੈਣੀ ਆ। ਠੀਕ ਆ, ਇਹ 'ਚ ਤੁਸੀਂ ਮੇਲ ਹੀ ਪਾ ਕੇ ਐਮਬੈਸੀ ਨਾਲ ਰਾਬਤਾ ਕਰ ਸਕਦੇ ਆ। ਬਾਕੀ ਹੁਣ ਮੈਨੂੰ ਪਤਾ ਨਹੀਂ ਤੁਹਾਡਾ ਏਜੰਟ ਕੀ ਕਹਿ ਰਿਹਾ ਵਾ, ਹੈ ਨਾ। ਛੇ ਮਹੀਨੇ ਤੱਕ ਵੈਲਿਡ ਹੁੰਦੀ ਹੈ ਪੀਸੀਸੀ, ਹਾਂਜੀ, ਕਿਤੇ ਵੀ ਹੋਵੇ। ਤੇ ਜੇ ਛੇ ਤੋਂ ਜ਼ਿਆਦਾ ਹੋ ਗਈ, ਤੁਹਾਨੂੰ ਦੁਬਾਰਾ ਕਰਾਉਣੀ ਪੈਣੀ ਹੈ। ਚਲੋ, ਇੰਨਾ ਕੁ ਸੀ ਵੀਰੇ। ਬਾਕੀ ਤੁਸੀਂ ਅਰਸ਼ਪ੍ਰੀਤ ਵੀਰੇ, Riar Saab Vlogs Instagram 'ਤੇ ਮੈਸੇਜ ਪਾ ਸਕਦੇ ਆ। ਮੇਰਾ ਹੁਣ ਟਾਈਮ ਬ੍ਰੇਕ ਦਾ ਹੋ ਗਿਆ ਖਤਮ, ਸੋ ਮਾਫ ਕਰਨਾ ਤੇ ਮਿਲਦੇ ਹਾਂ ਅਗਲੇ ਲਾਈਵ 'ਚ। ਤੇ ਇੰਸਟਾਗ੍ਰਾਮ 'ਤੇ ਅਰਸ਼ਪ੍ਰੀਤ ਵੀਰੇ ਪਾ ਦਿਓ, ਜਦੋਂ ਵੀ ਵਿਹਲਾ ਹੋਇਆ ਮੈਂ ਪਾ ਦੂੰਗਾ। ਆ ਦੋ ਮਹੀਨੇ ਪੁਰਾਣੀ ਆ, ਫੇਰ ਤਾਂ ਵੀਰੇ ਗਲਤ ਗੱਲ ਆ। ਫੇਰ ਉਹਨਾਂ ਨੂੰ ਪੁੱਛੋ ਕੀ ਟੈਕਨੀਕਲ ਇਸ਼ੂ ਆ, ਕਿਉਂਕਿ ਪੀਸੀਸੀ ਦੀ ਰਿਕੁਆਇਰਮੈਂਟ ਹੈ ਨਾ ਜਿਹੜੀ ਪੁਰਤਗਾਲ ਦੀ ਐਮਬੈਸੀ ਦੇ ਤੇ ਪੂਰੀ ਪਾਈ ਹੋਈ ਆ। ਇੱਦਾਂ ਦੀ ਕੋਈ ਨਹੀਂ ਹੈਗੀ ਕਿ ਵੀਹ ਦਿਨ ਪੁਰਾਣੀ ਚਾਹੀਦੀ ਆ। ਉਹ ਐਵੇਂ ਬੇਵਕੂਫ ਬਣਾ ਰਹੇ ਆ। ਇਹ ਨਾ ਹੁਣ ਤੁਹਾਡੇ ਉਹ ਦੂਜੇ ਨਾ ਕਰਾਉਣ ਕਾਊਂਟਰ ਸਾਈਨ, ਉਹ ਦੇਖ ਲਿਓ, ਠੀਕ ਹੈ ਜੀ, ਕਿਉਂਕਿ ਯੂਰਪ ਜ਼ਿਆਦਾਤਰ ਕਾਊਂਟਰ ਸਾਈਨ ਤੋਂ ਬਿਨਾਂ ਗੱਲ ਨਹੀਂ ਬਣਦੀ। ਓਕੇ ਰਾਜੂ ਵੀਰੇ, ਮਿਲਦੇ ਆ ਸਾਰਿਆਂ ਨੂੰ। Okay, bye bye.